ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਆਸ ਕਰਦਾ ਹਾਂ ਵਾਹਿਗੁਰੂ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਪੰਜਾਬ ਦੇ ਵਿੱਚ ਹੜ੍ਹਾਂ ਦੇ ਕਾਰਨ ਲੋਕ, ਸਾਡੇ ਭਰਾ, ਕਿਸਾਨ, ਮਜ਼ਦੂਰ ਸਾਰੇ ਮੁਸੀਬਤਾਂ ਦੇ ਵਿੱਚ ਫਸੇ ਹੋਏ ਨੇ। ਇਸ ਦੇ ਸੰਬੰਧ ਦੇ ਵਿੱਚ ਸਾਡੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜੀ, ਜਿਵੇਂ ਕਿ ਉਹ ਹੜ੍ਹ ਪੀੜਤਾਂ ਦੀ ਮਦਦ ਕਰਦੇ ਹੋਏ ਉਹਨਾਂ ਨੇ ਪ੍ਰਸ਼ਾਸਨ ਨੂੰ ਫੋਨ ਲਾਇਆ, ਪਰ ਮੈਂ ਤੁਹਾਨੂੰ ਇੱਕ ਮਾੜੀ ਗੱਲ ਦੱਸਾਂਗਾ ਕਿ ਲੋਕ ਇੰਨੇ ਕੁ ਡਿੱਗ ਚੁੱਕੇ ਕਿ ਆਪਣੇ ਵਿਊ ਲੈਣ ਦੇ ਵਾਸਤੇ ਉਹਨਾਂ ਦੀਆਂ ਸਾਂਗਾਂ ਲਾਉਂਦੇ ਹੋਏ। ਮੈਂ ਤੁਹਾਨੂੰ ਪਹਿਲਾਂ ਦੱਸਾਂਗਾ, ਆਹ ਤੁਸੀਂ ਸੁਣੋ, ਉਸ ਦੇ ਬਾਅਦ ਬਾਕੀ ਗੱਲਬਾਤ ਕਰਾਂਗੇ।
ਹੈਂ? ਕਹਿੰਦੇ ਮੈਨੂੰ ਬੰਦੇ ਲੈ ਕੇ ਕਮਾਲ ਹੋ ਗਈ। ਰਾਤ ਵੀ ਤੁਸੀਂ ਏਦਾਂ ਹੀ ਕੀਤਾ। ਆ ਜੇਈ ਨੂੰ ਲਾਈਨਮੈਨ ਆ ਯਾਰ, ਜੇਈ ਨੂੰ ਕਹਿ, ਜੇਈ ਨੂੰ ਗੱਲ ਕਰਾ ਦੇ ਜੀ ਇਹਨਾਂ ਨਾਲ। ਹਾਂ, ਜੇਈ।
ਇਹ ਦੇਖ ਲਓ ਮਾੜੇ ਲੋਕ, ਇੱਕ ਪਾਸੇ ਲੋਕ ਮਰਨ ਤੇ ਆਏ ਹੋਏ ਨੇ, ਇਹ ਬੰਦਾ ਆਪਣੇ ਵਿਊ ਲੈਣ ਦੇ ਚੱਕਰ ਦੇ ਵਿੱਚ ਦੇਖ ਲਓ ਕੀ ਕੁਝ ਕਰ ਰਿਹਾ। ਮੈਂ ਪ੍ਰਸ਼ਾਸਨ ਨੂੰ ਵੀ ਅਪੀਲ ਕਰਦਾ ਹਾਂ ਕਿ ਇਸ ਤੇ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇ, ਤੇ ਮੈਂ ਮੰਤਰੀ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ ਹਾਂ ਕਿ ਜੋ ਬਣਦੀ ਕਾਰਵਾਈ ਇਹ ਤੇ ਕਰਾਈ ਜਾਵੇ, ਨਹੀਂ ਮੈਂ ਪਰਸੋਂ ਸਵੇਰ ਨੂੰ ਸੋਮਵਾਰੀ ਇਸ ਦੇ ਖਿਲਾਫ ਜੋ ਬਣਦੀ ਕਾਰਵਾਈ ਹੈ ਮੈਂ ਪ੍ਰਸ਼ਾਸਨ ਨੂੰ ਐਪਲੀਕੇਸ਼ਨ ਲਿਖ ਕੇ ਵੀ ਦਵਾਂਗਾ। ਪਰ ਜਿੰਨਾ ਜ਼ੋਰ ਭਰਾ ਤੈਂ ਵਿਊ ਲੈਣ ਦੇ ਚੱਕਰ ਦੇ ਵਿੱਚ ਲਾਇਆ ਹੋਇਆ, ਪਰ ਤੂੰ ਜੇ ਜ਼ਿਆਦਾ ਹੀ ਗੱਲ ਹੈ ਤਾਂ ਕਿਸਾਨਾਂ ਦੀ, ਮਜ਼ਦੂਰਾਂ ਦੀ, ਹੜ੍ਹ ਪੀੜਤਾਂ ਦੀ ਜਾ ਕੇ ਮਦਦ ਕਰ, ਤਾਂ ਤੈਨੂੰ ਆਪਾਂ ਮੰਨਾਂਗੇ ਤੂੰ ਬੰਦਾ ਹੈ, ਤੂੰ ਬੰਦਾ।